जब वो उधर खड़ी हुई, उधर देखे गड्डी तो खड़ी हो गई। हम न्याने को ऊपर करने की, जब तो ठोक दिया मुझको। न्याने को बचाए किया तो चक्का चढ़ गया। न्याने फुल बजाना मैं पूरा चाल गया। हमें चार ऑपरेशन हुआ, मैं एक मुंडक नहीं देखो, अंतिम देखो भगवान ले लिया।
ਕਹਿੰਦਾ, ਦੀਦੀ ਮੇਰਾ ਬਰਥਡੇ ਮਨਾ ਦੇ। ਉਹਦਾ ਬਰਥਡੇ ਵੀ ਨਹੀਂ ਮਨਾਇਆ, ਛੱਡ ਕੇ ਚਲੇ ਗਿਆ।
ਬਟਾਲਾ 'ਚ ਇੱਕ ਪਿਤਾ ਵੱਲੋਂ ਨਾਬਾਲਿਗ ਨੂੰ ਸਕਾਰਪੀਓ ਦੀ ਜਾਂਚ ਸਿਖਾਉਣ ਵੇਲੇ ਇੱਕ ਮੰਦਭਾਗੀ ਖਬਰ ਜਿਹੜੀ ਹੈ ਉਹ ਆ ਰਹੀ ਹੈ ਔਰ ਉਸ ਦੌਰਾਨ ਮੰਦਰ ਤੋਂ ਵਾਪਸ ਪਰਤ ਰਹੀਆਂ ਇੱਕ ਮਾਂ ਤੇ ਬੇਟੇ ਨੂੰ ਉਸ ਬੇਕਾਬੂ ਸਕਾਰਪੀਓ ਨੇ ਕੁਚਲ ਦਿੱਤਾ, ਜਿਸ ਦੌਰਾਨ ਛੋਟੇ ਬੱਚੇ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਔਰ ਇਹ ਮਾਂ ਜਿਹੜੀ ਹੈ, ਜਿਹਦਾ ਰੋ ਰੋ ਕੇ ਬੁਰਾ ਹਾਲ ਹੈ, ਇਹ ਵੀ ਗੰਭੀਰ ਰੂਪ 'ਚ ਜ਼ਖਮੀ ਹੋਈ ਸੀ ਔਰ ਬਹੁਤ ਛੋਟਾ 4 ਸਾਲ ਦਾ ਬੱਚਾ ਦੱਸਿਆ ਜਾ ਰਿਹਾ, ਜਿਹਦੀ ਮੌਤ ਜਿਹੜੀ ਹੈ ਮੌਕੇ ਤੇ ਹੋਈ ਹੈ। ਮਾਂ ਦਾ ਔਰ ਪਰਿਵਾਰ ਦਾ ਬਹੁਤ ਰੋ ਰੋ ਕੇ ਬੁਰਾ ਹਾਲ ਹੈ। ਇਸ ਮੰਦਭਾਗੀ ਮਾਂ ਦੇ ਨਾਲ ਗੱਲ ਕਰ ਰਹੇ ਹਾਂ। ਇਹ ਕੀ ਕੀ ਹੋਇਆ ਸੀ ਜੀ? ਕਿਹੜੀ ਕਾਰ ਸੀ ਜਿਹਨੇ ਬੇਟੇ ਨੂੰ ਕੁਚਲਿਆ? ਕਿੱਥੇ ਜਾ ਰਹੇ ਸੀ?
मंदिर जा रहे थे, अंगुली पकड़ कर लेके जाएंगे, चलो बेटा मैं शनिवार है चना लाकर मंदिर जाएंगे माथा टेकने के लिए। उधर जब उधर खड़ी हुई, उधर देखे गड्डी तो खड़ी हो गई। हम न्याने को ऊपर करने की, जब तो ठोक दिया मुझको। न्याने को बचाए किया तो चक्का चढ़ गया। न्याने हम दुनिया चल गलो, हम दुनिया से चल गलो।
ਗੱਡੀ ਕੌਣ ਚਲਾ ਰਿਹਾ ਸੀ ਉਸ ਵੇਲੇ?
हम उसको नहीं देखे। फूल बजाना मैं पूरा चल गया। इधर से गड्डी, गली वाला गड्डी है, गली वाला गड्डी है।
ਕੀ ਕਾਰਵਾਈ ਚਾਹੁੰਦੇ ਉਹਨਾਂ ਦੇ ਖਿਲਾਫ? ਕੀ क्या कार्रवाई क्या चाहते हैं, क्या कार्रवाई चाहते हैं उसके खिलाफ, क्या सजा मिलनी चाहिए?
उसको सजा, मेरा मुंडा को सजा दे दो मुझे। हमारा मुंडा जैसे गया उसको भी देना सजा दीजिए। तो हमें चार ऑपरेशन हुआ, मैं एक मुंडा नहीं देखो, अंतिम देखो भगवान ले लिया। एक के मुँह नहीं देखे।
चार बच्चा हुआ था ऑपरेशन से, ये वो एक बच्चा था।
हाँ भैया, वो सजा दीजिए मुझको,
ये दूसरी जनानी के, दूसरी जनानी के, ये जनानी कोई अकेले बच्चा था।
वो सजा दीजिए सर। जैसे मेरा मुंडा प्राण गया उसको भी प्राण ले लीजिए, तब मेरा शांति मिलेगा।
दो मुंडे।
उसको प्राण ले लीजिए, नहीं मेरा मुंडा के शांति मिलेगा।
गाने हम जाम के मुँह देख गया माँ।
ਤੁਸੀਂ ਦੇਖਿਆ ਕਿ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਇਹ ਅਣਗਹਿਲੀ ਜਿਹੜੀ ਹੈ ਉਸ ਬਾਪ ਦੇ ਕਾਰਨ ਹੋਈ ਹੈ, ਜਿਸ ਬਾਪ ਨੇ ਆਪਣੇ ਨਾਬਾਲਗ ਬੱਚੇ ਨੂੰ ਗੱਡੀ ਸਿਖਾਉਣ ਦੇ ਖਾਤਰ ਲੋਕਾਂ ਦੀ ਜਾਨ ਜਿਹੜੀ ਜੋਖਮ ਵਿੱਚ ਪਾ ਦਿੱਤੀ ਔਰ ਇੱਕ ਮਾਂ ਦਾ ਇਕਲੌਤਾ ਬੇਟਾ ਜਿਹੜਾ ਏ ਉਹਦੇ ਕੋਲੋਂ ਖੋਹ ਲਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਇਸ ਮਾਂ ਦਾ ਇੱਕ ਇਕਲੌਤਾ ਬੇਟਾ ਸੀ। 4 ਆਪਰੇਸ਼ਨ ਹੋਣ ਤੋਂ ਬਾਅਦ ਇਹ ਬੱਚਾ ਜਿਹੜਾ ਸੀ ਪੈਦਾ ਹੋਇਆ ਸੀ। ਇਹ ਕੁੜੀ ਵੀ ਹੈ, ਭੈਣ ਵੀ, ਉਹਦੇ ਨਾਲ ਵੀ ਗੱਲ ਕਰਦੇ ਹਾਂ। ਕੀ ਨਾਂ ਸੀ ਜਿਹੜਾ ਬੱਚੇ ਜਿਹਦੀ ਡੈਥ?
ਨਾਮ ਸੀ ਸ਼ੁਭਮ।
ਉਮਰ ਕਿੰਨੀ ਸੀ?
ਉਮਰ ਦੇ ਚੌਥਾ ਲੱਗਣ 3 ਸਾਲ ਦਾ ਸੀ। ਹਜੇ ਉਹਦਾ ਬਰਥਡੇ ਵੀ ਆਉਣ ਵਾਲਾ ਸੀ, ਬਰਥਡੇ ਵੀ ਉਹਦਾ ਨਹੀਂ ਕੀਤਾ।
मम्मी बर्थडे कर दिया मम्मी,
ਕਦੋਂ ਬਰਥਡੇ ਉਹਦਾ?
ਉਹਦਾ 28 ਮਈ ਦਾ ਹੈਗਾ ਸੀ।
मम्मी बर्थडे नहीं कर, बर्थडे बाबू बने बन के लिए उड़ गए।
ਉਹ ਤੇ ਕਹਿੰਦਾ, ਦੀਦੀ ਮੇਰਾ ਬਰਥਡੇ ਮਨਾ ਦੇ। ਉਹਦਾ ਬਰਥਡੇ ਵੀ ਨਹੀਂ ਮਨਾਇਆ, ਛੱਡ ਕੇ ਚਲੇ ਗਿਆ।
बर्थडे के मम्मी।
ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਸਰਕਾਰ ਨੇ ਕਈ ਕਾਨੂੰਨ ਬਣਾਏ ਨੇ ਕਿ ਨਾਬਾਲਗ ਜਿਹੜਾ ਹੈ ਉਹ ਗੱਡੀ ਨਹੀਂ ਸੜਕ ਤੇ ਚਲਾ ਸਕਦਾ ਔਰ ਅਗਰ ਗੱਡੀ ਚਲਾਣੀ ਹੈ ਤਾਂ ਬਾਲਗ ਹੋਣਾ ਚਾਹੀਦਾ ਹੈ ਔਰ ਉਹਨੂੰ ਬਕਾਇਦਾ ਟ੍ਰੇਨਿੰਗ ਸਕੂਲ ਤੋਂ, ਡਰਾਈਵਿੰਗ ਸਕੂਲ ਜਿਹੜੇ ਟ੍ਰੇਨਿੰਗ ਲਈ ਖੁੱਲ੍ਹੇ ਨੇ, ਉੱਥੋਂ ਜਿਹੜੀ ਸਿੱਖਿਆ ਲੈਣ ਤੋਂ ਬਾਅਦ ਲਾਇਸੈਂਸ ਅਪਲਾਈ ਕਰਨਾ ਪਵੇਗਾ, ਤਾਂ ਉਸ ਤੋਂ ਬਾਅਦ ਹੀ ਉਹ ਗੱਡੀ ਚਲਾ ਸਕਦਾ। ਲੇਕਿਨ ਬਹੁਤ ਸਾਰੇ ਲੋਕ, ਬਹੁਤ ਸਾਰੇ ਮਾਪੇ ਇਸ ਤਰ੍ਹਾਂ ਦੇ ਨੇ ਜਿਹੜੇ ਨਾਬਾਲਗ ਬੱਚਿਆਂ ਨੂੰ ਵਾਹਨ ਦੇ ਕੇ ਸੜਕਾਂ ਦੇ ਉੱਤੇ ਭੇਜ ਦਿੰਦੇ ਨੇ ਔਰ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਹੋ ਜਾਂਦੇ ਤੇ ਮਾਵਾਂ ਦੇ ਬੱਚੇ ਜਿਹੜੇ ਨੇ ਉਹਨਾਂ ਦੀਆਂ ਗੋਦੀਆਂ ਚੋਂ ਖੋਹ ਕੇ ਲੈ ਜਾਂਦੇ ਨੇ। Param Rishi, Daily Post Punjab Haryana Himachal, Batala.